ਹਾਂਜੀ, 2000 ਲਾਈਕ ਤਾਂ ਨਹੀਂ ਹੋਏ ਆਪਣੀ ਪੁਰਾਣੀ ਵੀਡੀਓ ਤੇ, ਪਰ ਆਪਾਂ ਫੇਰ ਵੀ ਆ ਗਏ ਇੱਕ ਹੋਰ ਵੀਡੀਓ ਦੇ ਨਾਲ। ਮੈਨੂੰ ਪੂਰੀ ਉਮੀਦ ਆ ਠੀਕ ਠਾਕ ਹੋਵੋਗੇ। comment ਕਰਕੇ ਜਰੂਰ ਦੱਸਿਆ ਕਰੋ। ਹੋਰ ਕੁਝ ਨਾ ਤਾਂ ਇਹੀ ਦੱਸ ਦਿਆ ਕਰੋ ਵੀ ਕਿੱਥੋਂ ਵੀਡੀਓ ਦੇਖ ਰਹੇ ਹੋ, ਕਿਹੜੇ ਸ਼ਹਿਰ ਤੱਕ ਆਪਣੀ ਵੀਡੀਓ ਜਾ ਰਹੀ ਹੈ। ਬਾਕੀ ਇਹ ਵੀਡੀਓ ਵੀ ਪਹਿਲਾਂ ਦੀ ਵੀਡੀਓ ਤਰ੍ਹਾਂ ਛੋਟੀ ਹੋਊਗੀ ਪਰ ਘੈਂਟ ਹੋਊਗੀ। ਹੁਣ ਕੱਢੋ 8-9 ਮਿੰਟ ਤੇ ਸਵਾਦ ਲਓ।
ਵੇ ਤੇਰੀ ਘੜੀ ਦੱਸੇ ਚੰਗਾ ਟਾਈਮ ਚੱਲਦਾ।
ਤੁਹਾਡੇ ਗੁਆਂਢੀ ਚੰਗੇ ਲੱਗਦੇ ਆ ਜਿਨ੍ਹਾਂ ਨੇ ਭਾਨੀ ਨਹੀਂ ਮਾਰੀ ਰਿਸ਼ਤੇ ਲਈ।
ਕਫ ਤਾਈਂ ਲਈ ਦੇ ਚੜਾ।
ਇਹਦੇ ਪਜਾਮੇ ਦੀ ਬੋਲੀ ਲੱਗਣੀ ਜਲਦੀ। ਸੌਂ ਜਾ, ਰਾਤ ਨੂੰ ਤਾਰਾਂ ਵੱਢਣ ਜਾਣਾ, ਟਰਾਂਸਫਾਰਮ ਵੀ ਚੋਰੀ ਕਰਨਾ। ਬਹੁਤ ਸੋਹਣਾ ਜਲੂਸ ਕੱਢਿਆ ਵੀਰ। ਸ਼ਾਪ ਦਾ ਨਾਂ ਦੱਸ ਯਾਰ ਜਿੱਥੋਂ ਕੱਪੜੇ ਲੈਣਾ, ਮੈਂ ਅੱਗ ਲਾਉਣੀ ਆ।
ਸੋਹਣੀਆਂ ਨੇ ਬਾਹਾਂ ਤੇਰੀ ਜਾਨ ਦੀਆਂ।
ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਗਾਲ ਜ਼ਰੂਰ ਕੱਢਿਆ ਕਰੋ। ਕਰ ਲੋ ਜਿਹੜੀ 4 ਦਿਨ ਮੌਜ ਕਰਨੀ, ਤੂੜੀ ਦਾ ਸੀਜ਼ਨ ਵੀ ਆ ਗਿਆ।
ਲਾ ਲੈ ਮੇਰੇ ਗੁੱਟ ਚੋਂ ਕੜਾ।
ਬਾਹਾਂ ਤੇ ਹਾਈਡਰਾ ਫੇਸ਼ੀਅਲ ਲੈ ਕਰਾ, ਨਾ ਕਾਫਾ ਨਾ ਕੜਾ।
बात तो सही है।
ਤੇਰੇ ਦਰ ਤੇ ਆਇਆ,
ਤੇਰੇ ਦਰ ਤੇ ਆਇਆ ਮੈਂ ਰੰਗ ਨੀਲਾ ਪਾਇਆ, ਤੁਸੀਂ ਗਲਤੀਆਂ ਦੱਸੋ ਮੇਰੀਆਂ।
ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ਾ ਮੇਰੀ।
ਤੇਰੀਆਂ ਭੁੱਲਾਂ ਤਾਂ ਬਖਸ਼ੀਆਂ ਗਈਆਂ, ਗੁਨਾਹਗਾਰ ਤਾਂ ਅਸੀਂ ਹੋ ਗਏ।
बड़ा हरामी हो बेटा।
ਤੇਰੇ ਦਰ ਤੇ ਆਇਆ ਕੱਛਾ ਨੀਲੇ ਰੰਗ ਦਾ ਪਾਇਆ, ਫਰੋਜੀ ਫਰੋਜੀ ਹੋਇਆ ਪਿਆ ਕੰਮ, ਬਲੂ ਚੱਡੀ ਹੈ ਕਿਆ।
ਓ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਹਾਂ ਕੈ ਸਕੂਲ ਲਈ ਤੂੰ ਦੋ ਪੰਜਾਬ ਦੇ।
तुम्हें शर्म है कुछ?
ਤਜਾਬ ਨਾ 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 ਪੰਜਾਬ। ਲਾ ਵੀਰਾ ਵੀ ਝੂਠਾ ਪਾਤਾ ਇਹਨੇ ਅੱਜ। ਲਾ ਵੀਰੇ ਨੇ ਗਲਤ ਗਾਇਆ ਸੀ, ਸੋਨੂ ਨੇ ਸਹੀ ਕਰਿਆ ਹੁਣ।
ਓ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ।
ਵੀਰੇ ਤੈਨੂੰ ਗੰਦੀਆਂ ਸਰਕਾਰਾਂ ਨੇ ਮਰਵਾ ਦੇਣਾ। ਚਲੋ ਪੰਜਾਬ ਦੀ ਗੱਲ ਕਰਨ ਲਈ ਕੋਈ ਤਾਂ ਮੂਹਰੇ ਆਇਆ। ਬੜੀ ਦੇਰ ਬਾਅਦ ਗਾਣਾ ਕੱਢਿਆ ਯਾਰ ਤੂੰ। ਸੋਨੂ ਭਰਾ ਬਸ ਕਰ, ਕਿਉਂ ਲਾਭ ਹੀਰੇ ਦੀ ਰੋਟੀ 'ਚ ਲੱਤ ਮਾਰਨ ਡਿਆ? ਉਧਰ ਲੋਕ ਮੈਡੀਕਲ ਤੋਂ ਪੰਜਾਬ ਦੇ ਕੈਪਸੂਲ ਲੱਭਦੇ ਫਿਰਦੇ ਆ। ਵੀਰ ਤੂੰ ਤਾਂ ਮੈਨੂੰ ਵੀ ਭੁਲਾ ਤਾ।
ਕੰਮ ਕਰਦਾ ਆ, ਕੰਮ ਕਰਦਾ ਆ, ਯਾਰ ਮੇਰੇ ਮੈਨੂੰ ਕਹਿੰਦੇ ਆ, ਯਾਰ ਮੇਰੇ ਮੈਨੂੰ ਕਹਿੰਦੇ ਆ, ਉਹ ਲੱਭਿਆ ਤੂੰ ਵਿਆਹ ਕਰਵਾ ਲੈ, ਉਹ ਲੱਭਿਆ ਤੂੰ ਵਿਆਹ ਕਰਵਾ।
ਵਾਹ।
ਕੰਮ ਕਰਦਾ ਆ।
ਘੋੜਿਆ ਤੇਰੇ 'ਚ ਹੌਸਲੇ ਨੇ ਪੁੱਤਰ ਓਏ। ਜੇ ਕੁੜੀ ਹੁੰਦੀ ਤਾਂ ਵਿਆਹ ਕੇ ਤੋਰ ਦਿੰਦੇ, ਹੁਣ ਇਹਦਾ ਕੀ ਕਰੀਏ?
ਮੈਂ ਕਿਹਾ ਸਾਲਿਓ ਘਰ ਬਾਰ ਪਹਿਲਾਂ, ਮੈਂ ਕਿਹਾ ਸਾਲਿਓ ਘਰ ਬਾਰ ਪਹਿਲਾਂ ਬਣਾਉਣਾ ਏ ਮੈਂ, ਬਣਾਉਣਾ ਆ ਮੈਂ।
ਉਹ ਵਿਚਾਰੇ ਮਜਬੂਰ ਹੋਏ ਪਏ ਨੇ ਹੱਸਣ ਤੋਂ।
ਮਾਣਕ
ਯਾਰ, ਇਹਨਾਂ ਦੇ ਘਰ ਦੇ ਕੁਛ ਨਹੀਂ ਕਹਿੰਦੇ, ਸਾਡੇ ਘਰ ਦੇ ਤਾਂ ਮੋਰ ਬਣਾ ਦੇਣਗੇ। ਕੀ ਪਤਾ ਕੁੜੀ ਦਾ ਬ੍ਰਦਰ ਹੋਵੇ।
ਮੈਂ ਨਹੀਂ ਮੰਨਦਾ।
ਮਾਣਕਾ ਤੇਰੇ ਨਾਲ ਸਵੇਰ।
ਚਾਹ ਤਾਂ ਪੀਣ ਦਿਓ ਯਾਰ। ਛੋਟਾ ਵੀਰ ਵੀ ਕੱਢਦਾ ਟਰਾਂਸਫਾਰਮ ਚੋਂ ਤੇਲ ਸਾਲੀਏ। ਸਿੰਗਲ ਰੋਡ ਤੋਂ ਰੁਪਈਏ ਬੜੇ ਹੂੰਝਦਾ, ਛੋਟਾ ਵੀਰ ਕਰਦਾ ਏ ਲੁੱਟਾਂ ਖੋਹਾਂ ਸਾਲੀਏ। ਬੈਟਰੀ ਵਾਲੀ ਗੱਡੀ ਚਲਾਉਂਦਾ, ਉਹਨੂੰ ਟਰੱਕ ਕਹੀ ਜਾਂਦੇ। ਟਰੱਕ ਦੀ ਲਾਈਟ ਵਰਗਾ ਤਾਂ ਮੂੰਹ ਆ ਤੇਰਾ।
ਓ ਟਾਇਰ ਵਿੱਚ ਟੂਪਾ, ਟਾਇਰ ਵਿੱਚ ਟੂਪਾ, ਓ ਟਾਇਰ ਵਿੱਚ ਟੂਪਾ, ਟਾਇਰ ਵਿੱਚ ਟੂਪਾ।
ਵੀਰ, ਇਸ ਨੂੰ ਮਨੁੱਖਤਾ ਦੀ ਸੇਵਾ ਵਾਲਿਆਂ ਕੋਲ ਛੱਡ ਆਓ, ਤੁਹਾਨੂੰ ਪੁੰਨ ਲੱਗੂ। ਜਿੰਨੇ ਘੂਸੇ ਸਾਰੇ ਇੰਸਟਾਗ੍ਰਾਮ ਤੇ ਇਕੱਠੇ ਕੀਤੇ ਆ। ਆਂਟੀ ਦੇਖਦੀ ਇਹਨੂੰ ਕੀ ਹੋਇਆ।
ਵਿੱਚ ਫੂਕ। ਟਨਣੇ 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 ਟਨਣੇ।
ਵੀਰ, ਸ਼ੀਸ਼ੀ ਨਾ ਕਰ, ਤੇਰੀ ਟੂਬ ਦੀ ਹਵਾ ਕੱਢ ਦੇਣੀ ਕਿਸੇ ਨੇ। ਲੋਕੀ ਵੀ ਕਹਿੰਦੇ ਹੋਣੇ ਨੇ, ਭੈਣ ਚੋ ਕਿਹੜਾ ਪਾਗਲਖਾਨੇ ਚੋਂ ਭੱਜ ਆਇਆ।
ਓ ਟਾਇਰ ਵਿੱਚ ਟੂਪਾ, ਟਾਇਰ ਵਿੱਚ ਟੂਪਾ।
ਟਾਇਰ ਵਿੱਚ ਟੂਪ ਆ, ਤੇਰੀ ਬੁੰਡ ਦੇਣੀ ਕਿਸੇ ਨੇ ਕੂਟ ਆ। ਟਨ ਨਨ।
ਟਨਣੇ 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 ਟਨਣੇ।
ਕੀ ਹੈ, ਕੀ ਹੈ? ਲੜੇ ਆ, ਲੜੇ ਆ, ਕਾਹਦੇ ਨਾਲ? ਸ਼ਰਾਬ ਨਾਲ, ਸ਼ਰਾਬ ਨਾਲ। ਫਿਰ ਕੀ ਹੈ, ਫਿਰ ਕੀ ਹੈ? ਡੱਪੇ ਆ, ਡੱਪੇ ਆ, ਡਿੱਗ ਚੱਲੇ, ਡੱਪੇ ਆ, ਉਹ ਡੱਪੇ ਡੱਪੇ, ਟਾਹਲੀ ਤੇ ਟਾਹਲੀ ਤੇ ਡੱਪੇ।
ਅੰਮ੍ਰਿਤਸਰ ਬਹੁਤ ਵਧੀਆ ਹਸਪੀਟਲ ਆ, ਤੇਰਾ ਇਲਾਜ ਹੋ ਜੂ। ਤੇਰੀ ਬੁੰਡ 'ਚ ਕਿਹੜਾ ਕੀੜਾ ਜਿਹੜਾ ਤੈਨੂੰ ਟਿਕਣ ਨਹੀਂ ਦਿੰਦਾ?
ਕੀ ਕੀ ਸਿੱਟਾ ਹੀ ਆ, ਸਿੱਟਾ ਹੀ ਆ, ਕਣਕ ਦਾ, ਕਣਕ ਦਾ। ਕੀ ਕਰਾਂ, ਕੀ ਕਰਾਂ ਇਹਦਾ ਸਿੱਟੇ ਦਾ, ਕੀ ਕਰਾਂ ਮੈਂ?
ਬੁੰਡ 'ਚ ਲੈ ਲਾ, ਸਿੱਟਾ ਹੀ ਆ। ਕੀ ਆ, ਕੀ ਆ, ਸਿੱਟਾ ਹੀ ਆ। ਆਹ ਹੁਣ ਦੋ ਚਾਰ comment ਖੁਦ ਹੀ ਪੜ੍ਹ ਲਿਓ। ਅੱਜ ਮੇਰਾ ਮੂਡ ਨਹੀਂ ਹੈਗਾ ਕਿਸੇ ਨੂੰ ਗਾਲ ਵਰਾਉਣ ਦਾ। ਤੇ ਵੀਡੀਓ ਕਿੱਦਾਂ ਲੱਗ ਰਹੀ, ਨਾਲ ਦੇ ਨਾਲ comment ਕਰਕੇ ਜਰੂਰ ਦੱਸ ਦਿਆ ਕਰੋ। ਤੇ ਪਿਛਲੀ ਵੀਡੀਓ ਤੇ ਹਜੇ ਵੀ 2000 ਲਾਈਕ ਨਹੀਂ ਹੋਏ, ਇਸ ਵੀਡੀਓ ਤੇ ਜਰੂਰ ਕਰਵਾ ਦਿਓ। ਪਹਿਲਾਂ ਲਾਈਕ ਕਰੋ ਵੀਡੀਓ ਨੂੰ, ਫੇਰ ਅੱਗੇ ਦੇਖਿਓ।
ਕੀ ਕਰਾਂ? ਕੀ ਆ, ਕੀ ਆ? ਸਿੱਟਾ ਹੀ ਆ, ਸਿੱਟਾ ਹੀ ਆ। ਕੀ ਕਰਾਂ, ਕੀ ਕਰਾਂ?
ਬਾਈ ਜੀ, ਕੋਈ ਨਵਾਂ ਜਿਹਾ ਮੁੰਡਾ। ਕੌਣ? ਕੋਈ ਗੁਲਾਬ ਸਿੰਘ ਹੈ।
ਓਏ, ਕੋਈ ਗੁਲਾਬ ਸਿੰਘ ਨਹੀਂ, ਓਏ ਤਾਂ ਜਾਫਰ ਆ, ਜਾਫਰ। ਜਾਫਰ?
ਜਾਫਰ ਘੋੜੀਆਂ ਵਾਲੇ।
ਬਾਈ ਜੀ, ਕੌਣ ਹੈ? ਉਹ ਜਿਹੜੀ ਖੇਡ ਆਪਾਂ ਅੱਜ ਖੇਡਣ ਜਾ ਰਹੇ ਆ, ਓਏ ਇਸ ਖੇਡ ਦਾ ਉਹ ਬਹੁਤ ਪੁਰਾਣਾ ਖਿਡਾਰੀ ਆ।
ਜਿਹੜੀ ਖੇਡ ਤੁਸੀਂ ਅੱਜ ਖੇਡਣ ਜਾ ਰਹੇ ਹੋ, ਪਿਛਲੇ ਸਾਲ ਇਹਨੇ ਗੋਪੀ ਨਾਲ ਖੇਡ ਲਈ ਆ ਗੋਬਿੰਦਿਆ।
ਵੈਸੇ ਤਾਂ ਮੈਂ ਬੰਦੇ ਨੂੰ ਮਾਰਨ ਤੋਂ ਪਹਿਲੇ ਉਹਦਾ ਕਸੂਰ ਪੁੱਛ ਲੈਣਾ, ਪਰ ਤੇਰਾ ਤਾਂ ਮੈਂ ਉਹ ਵੀ ਨਹੀਂ ਪੁੱਛਣਾ।
ਪਤੰਦਰੋ, ਕੋਈ ਹੋਰ ਬੰਦਾ ਲੈ ਲੈਂਦੇ, ਇਹਨੇ ਤੁਹਾਡੇ ਚੋਂ ਇੱਕ ਅੱਧੇ ਨੂੰ ਘੋੜੀ ਬਣਾ ਲੈਣਾ।
ਇਹ ਕੀ ਹੈ? ਤੇਰਾ ਟਾਈਮ ਨੇੜੇ ਆ ਗਿਆ ਹੀਰਿਆ, ਇਹ ਟਾਈਮ ਬੰਬ ਹੈ।
ਨਹੀਂ, ਨਹੀਂ।
ਉਹ ਭਰਾਵਾ, ਇਹਨੇ ਤੁਹਾਡੀ ਵੀ ਵੀਡੀਓ ਲੀਕ ਕਰ ਦੇਣੀ ਕੋਈ।
ਵਹੁਟੀ ਵੀ ਸੋਨੂ ਵਰਗੀ ਆ, ਚੱਕੀ ਜਾਂਦੀ ਆ ਫੱਟੇ ਨੱਚਣ ਵਾਲੇ। ਕਾਲੀਆਂ ਜੁਰਾਬਾਂ ਪਾਈਆਂ ਕਿ ਪੈਰ ਹੀ ਇੰਨੇ ਕਾਲੇ ਆ। ਡੀਜੇ ਵਾਲਾ ਗਾਣਾ ਵੀ ਦੇਖੋ ਲਾ ਰਿਹਾ, ਦੁੱਧ ਨਾਲੋਂ ਚਿੱਟੀ। ਗੋਰੇ ਪੈਰ ਇੱਕ ਦੇ ਵੀ ਨਹੀਂ ਹੈਗੇ, ਚੀਟਿੰਗ ਨਾ ਕਰੋ।
ਜਿਹੜੇ ਪਾਣੀਆਂ 'ਚ ਤੈਰਦੇ ਕਰੋਕੋਡਾਈਲ ਨੇ,
ਵੀਰ ਦਾੜ੍ਹੀ ਬੰਨ੍ਹ ਕੇ ਰੱਖਿਆ ਕਰ, ਵੱਡੀ ਹੋ ਗਈ।
ਉਹਨਾਂ ਪਾਣੀਆਂ 'ਚੋਂ ਲੰਘ ਕੇ ਵੀ ਆਉਣਾ ਪੈਂਦਾ ਆ।
ਨਾ ਵੀਰ ਨਾ, ਕਿਹੜੇ ਕੰਮੀਂ ਪੈ ਗਏ, ਇੱਕ ਦੂਜੇ ਦੀ ਵੱਖੀ ਪਾੜੋ। ਸਰ ਤੋਂ ਛਾਤੀ 'ਚ ਲੱਤਾਂ ਨਾ ਖਾ ਲਿਓ।
ਤੇ ਮੈਂ ਵੈਰੀਆਂ ਦੀ ਹਿੱਕ ਤੇ ਕਲੋਨੀ ਕੱਟਣੀ।
ਮੱਦੀ ਹੁਣੀ। ਵੀਰ ਜੀ ਦਾੜ੍ਹੀ ਵੱਡੀ ਜ਼ਿਆਦਾ ਹੋ ਗਈ ਆ, ਥੋੜੀ ਕਟਵਾ ਲਓ।
ਜੱਟ ਦੀ ਆ ਟੋਰਾਂ ਨੇ।
ਮੈਂ ਤਾਂ ਯਾਰ ਹੈਰਾਨ ਆ, ਇਹਦੇ ਘਰ ਦੇ ਰਿਸ਼ਤੇਦਾਰ, ਪਿੰਡ ਦੇ ਆਂਢੀ ਗੁਆਂਢੀ ਕੋਈ ਵੀ ਹੈ ਨਹੀਂ ਇਹਦੀ ਬੁੰਡ ਕੁੱਟਣ ਵਾਲਾ।
ਯਾਰ ਮੇਰੀ ਗੱਲ ਸੁਣੋ, ਬਾਕੀ ਗੱਲਾਂ ਦੀ ਗੱਲਾਂ, ਆਹ ਕੱਪੜੇ ਪਾਉਣ ਲਈ ਵੀ ਕੌਨਫੀਡੈਂਸ ਚਾਹੀਦਾ ਲਿਟਰਲੀ, ਉਹ ਵੀ ਪੰਜਾਬ ਦੇ ਵਿੱਚ ਖਾਸ ਕਰਕੇ ਆਰੂ।
ਭੈਣ ਚੋ ਇਹੋ ਜਿਹੇ ਪੰਪਾਂ ਨੇ ਮੁੰਡੇ ਖੁਸਰੇ ਬਣਾ ਤੇ। ਭਾਜੀ ਬਾਥਰੂਮ ਕੁੜੀਆਂ ਵਾਲੇ ਜਾਣਾ ਕਿ ਮੁੰਡਿਆਂ ਵਾਲੇ?
ਮੈਨੂੰ ਬਹੁਤ ਪਸੰਦ ਆਇਆ ਤੇਰਾ ਕੌਨਫੀਡੈਂਸ। ਮੈਂ ਕੀ ਕਹਿ ਰਹੀ ਹਾਂ, ਮੈਨੂੰ ਬਹੁਤ ਪਸੰਦ ਆਇਆ ਤੇਰਾ ਕੌਨਫੀਡੈਂਸ ਲਿਟਰਲੀ। ਨਹੀਂ ਤਾਂ ਲੋਕੀ ਨਾ ਆਪਣੇ ਆਪ ਨੂੰ ਮੈਂਸ਼ਨ ਕਰਨ ਲੱਗੇ ਨਾ ਸੰਗਦੇ ਆ।
ਪੰਪ ਵੀ ਬੜੀ ਕੁੱਤੀ ਚੀਜ਼ ਏ, ਪੈਂਟਾਂ ਤੋਂ ਸਲਵਾਰ ਪਵਾ ਦਿੰਦੇ।
ਹਾਂਜੀ, ਆਪਣੇ ਕੋਲ ਆਏ ਸੀਗੇ ਅੱਜ ਇੰਸਟਾਗ੍ਰਾਮ ਦੇ ਬਹੁਤ ਹੀ ਫੇਮਸ ਸੈਲੀਬ੍ਰਿਟੀ ਸੋਨੂ ਜੀ, ਤੇ ਨਾਲ ਵੀਰਾ ਆਇਆ ਸੀਗਾ।
ਐਦਾਂ ਦੇ 75 ਸੈਲੀਬ੍ਰਿਟੀ ਆ ਪਿੰਡ ਸਾਡੇ। ਵੀਰ ਦੀ ਛਾਤੀ ਤੇ ਵੀ ਫਿਲਟਰ ਲਾ ਦੀਂ ਵੀਰ।
ਤੇ ਵੀਰਾ ਅੱਜ ਆਪਦੀ ਚੈਸਟ ਤੇ ਸੋਨੂ ਦੀ ਫੋਟੋ ਬਣਾ ਰਿਹਾ ਹੈ।
ਇਹਨਾਂ ਦੋਨਾਂ ਦੇ ਮੱਥੇ ਤੇ ਭੈਣ ਚੋ ਲਿਖ ਦੇ। ਭੀੜ ਚੋਂ ਪਹਿਚਾਣ ਬਣਾਉਣੀ ਕਿਹੜਾ ਸੌਖੀ ਆ।
ਗਜਬ ਬੇਇੱਜ਼ਤੀ ਹੈ।
ਲੈ ਵੇ ਤਰਖਾਣਾ ਮੇਰੀ ਮੰਜੀ ਵੇ ਠੋਕ ਦੇ, ਲੈ ਵੇ ਤਰਖਾਣਾ ਮੇਰੀ ਮੰਜੀ ਵੇ ਠੋਕ ਦੇ।
ਮੰਜੀ ਦਾ ਪਾਵਾ ਠੋਕਣਾ ਪੈਣਾ ਤੇਰੇ। ਮੰਜੀ ਕੀ ਮੰਜਾ ਵੀ ਠੋਕ ਦਾਂਗੇ। ਆ ਜਾ ਮੈਂ ਤਰਖਾਣ ਆ।
ਅਗਲੀ ਪਿਛਲੀ ਕੱਢ ਦੇ ਕਾਣ, ਹਾਏ ਨੀ ਜੈ ਵੱਡੀ ਦਾ ਬਾਂਦਰ ਵਾਂਗੂ।
ਅਸੀਂ ਤਾਂ ਕਾਣ ਕੀ ਮੰਜੀ ਹੀ ਤੋੜ ਦੇਣੀ ਆ, ਪਤਾ ਨਹੀਂ ਕਿਹੜੀ ਗੱਲੋਂ ਚੁੱਪ ਆ। ਇਹ ਤਰਖਾਨਾਂ ਕੋਲੋਂ ਸਰਵਿਸ ਕਰਾਊ ਲੱਗਦਾ।
ਮੈਂ ਆਮ ਬੁੜੀ ਨਹੀਂ, ਮੈਂ ਪਵਿੱਤਰ ਆਤਮਾ। ਜੇ ਕੋਈ ਗੰਦੇ comment ਕਰੂਗਾ, ਮੇਰਾ ਯਿਸੂ ਉਸ ਦਾ ਬਦਲਾ ਜ਼ਰੂਰ ਲਊਗਾ।
ਜੱਸੂ ਇੰਨਾ ਹੀ ਵਿਹਲਾ ਕਿ comment ਕਰਨ ਵਾਲਿਆਂ ਤੋਂ ਬਦਲਾ ਲੈਂਦਾ ਫਿਰੇ।
ਬਾਤ ਸਹੀ ਹੈ।
ਪਵਿੱਤਰ ਆਤਮਾ, ਆਲੂਆਂ ਦਾ ਸੀਜ਼ਨ ਚੱਲੀ ਜਾਂਦਾ। ਮੈਨੂੰ ਪਵਿੱਤਰ ਆਤਮਾ ਕਹਿੰਦੀ ਹੈ ਕਿ ਤੂੰ ਇੰਸਟਾਗ੍ਰਾਮ ਡਿਲੀਟ ਕਰ ਦੇ। ਇਸ ਰੀਲ ਤੇ ਬਹੁਤ comment ਸੀ, ਪਰ ਇਸ ਵੀਡੀਓ ਵਿੱਚ ਆਪਾਂ ਦੋ ਹੀ ਐਡ ਕੀਤੇ ਆ। ਅਗਲੀ ਵੀਡੀਓ ਵਿੱਚ ਚੰਗੀ ਤਰ੍ਹਾਂ ਰਗੜਾਂਗੇ ਇਸ ਆਂਟੀ ਨੂੰ ਤੇ ਨਾਲ ਟੈਂਪੂਆਂ ਨੂੰ ਜਿਹੜੇ ਅੰਮ੍ਰਿਤਸਰ ਮੇਲਾ ਲਵਾ ਰਹੇ ਆ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਬੈਲ ਆਈਕਨ ਔਨ ਕਰਕੇ ਰੱਖੋ ਤਾਂ ਜੋ ਅਗਲੀ ਵੀਡੀਓ ਨਾਲ ਦੇ ਨਾਲ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਮੈਂ ਮਿਲਦਾ ਕਿਸੇ ਹੋਰ ਵੀਡੀਓ ਵਿੱਚ। ਵੀਡੀਓ ਕਿੱਦਾਂ ਲੱਗੀ comment ਕਰਕੇ ਜਰੂਰ ਜਾਇਓ, ਤੇ ਵੀਡੀਓ ਨੂੰ ਜਿਨ੍ਹਾਂ ਨੇ ਹਜੇ ਤੱਕ ਵੀ ਲਾਈਕ ਨਹੀਂ ਕੀਤਾ, ਉਹ ਵੀਡੀਓ ਨੂੰ ਲਾਈਕ ਕਰਕੇ ਜਾਇਓ।